ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਮੁੰਡਿਆ।
ਜ਼ਿਲ੍ਹਾ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ Lohri ਦੇ ਪਵਿੱਤਰ ਦਿਹਾੜੇ 'ਤੇ। ਪ੍ਰਮਾਤਮਾ ਉਹਨਾਂ ਦਾ ਨਵਾਂ ਸਾਲ ਜਿਹੜਾ ਹੈਗਾ ਚੰਗਾ ਚੜ੍ਹਾਵੇ ਔਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣ। ਨਾਲ ਹੀ ਮੈਂ ਜਿਹੜਾ ਹੈਗਾ ਇਹ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪੁਲਿਸ ਜਿਹੜੀ ਕਿ ਲੋਕਾਂ ਦੀ ਸੇਵਾ ਕਰਦੀ ਹੈ, ਪੁਲਿਸ ਉਹ ਸੇਵਾ ਜਿਹੜੀ ਹੈ ਉਹਦੀ ਨਿਰੰਤਰ ਚਾਲੂ ਰਵੇ ਔਰ ਤਾਂ ਕਿ ਅਸੀਂ ਜਿਹੜਾ ਹੈਗਾ ਸਮਾਜ ਨੂੰ ਇੱਕ ਸੁਖਾਵਾਂ ਮਾਹੌਲ ਦੇਣ ਦੇ ਵਿੱਚ ਹੋਰ ਜਿਹੜਾ ਵੱਧ ਚੜ੍ਹ ਕੇ ਸੇਵਾ ਕਰੀਏ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਅਸੀਂ ਆਪਣੇ ਕੰਮ ਦੇ ਕਾਰਗੁਜ਼ਾਰੀ ਦੇ ਵਿੱਚ ਜਿਹੜਾ ਹੈਗਾ ਇੱਕ ਵਧੀਆ ਜਿਹੜਾ ਹੈਗਾ ਪੈਮਾਨੇ 'ਤੇ ਪਹੁੰਚੀਏ।
ਪਹਿਲੇ ਤਾਂ ਤੁਹਾਨੂੰ ਤੇ ਤੁਹਾਡੇ ਜਿੰਨੇ ਦਰਸ਼ਕ ਨੂੰ Lohri ਪਰਵ ਦੀ ਲੱਖ ਲੱਖ ਵਧਾਈ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਸੀਗੇ, ਉਸ ਨਿਰਦੇਸ਼ ਮੁਤਾਬਿਕ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਹੈਗੇ ਤੇ ਜਿਹੜੇ ਟ੍ਰੈਫਿਕ ਮੁਲਾਜ਼ਮ ਹੈ, ਜਿਹੜੇ 24 ਘੰਟੇ ਫੀਲਡ 'ਚ ਰਹਿ ਕੇ ਤੁਹਾਡੀ ਸੇਵਾ ਲਈ, ਤੁਹਾਡੀ ਸੁਰੱਖਿਆ ਲਈ ਹੈਗੇ, ਉਹਨਾਂ ਲਈ ਜਿਹੜਾ ਹੈਗਾ Lohri ਦਾ ਤਿਉਹਾਰ ਇਹ ਚੁੰਗੀ ਨੰਬਰ 7 ਜਿਹੜਾ ਫਿਰੋਜ਼ਪੁਰ ਸ਼ਹਿਰ ਦਾ ਇੱਕ ਮੁੱਖ ਜਿਹੜਾ ਹੈਗਾ ਥਾਂ, ਉੱਥੇ ਮਨਾਇਆ ਜਾ ਰਿਹਾ। ਨਾਲ ਜਿਹੜੇ ਬਸਤੀ ਦੇ ਲੋਕ ਨੇ ਉਹਨੂੰ ਵੀ ਸ਼ਾਮਿਲ ਕਰਕੇ Lohri ਦਾ ਪਰਵ ਮਨਾਇਆ ਜਾ ਰਿਹਾ।
ਹੈਲੋ, ਹੈਲੋ।
ਇਹਦੇ ਇਲਾਵਾ ਇਹ Lohri ਦੇ ਪਰਵ ਨੂੰ ਟ੍ਰੈਫਿਕ ਅਵੇਅਰਨੈਸ ਲਈ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਜਿਵੇਂ ਡੀਐਸਪੀ ਹੈੱਡਕੁਆਟਰ ਸਾਹਿਬ ਦਾ ਇੱਕ ਬਹੁਤ ਹੀ ਅਰੁਣ ਮੁੰਡਾ ਜੀ ਦਾ ਇੱਕ ਬੜਾ ਹੀ ਅਨੋਖਾ ਉਪਰਾਲਾ ਹੈਗਾ ਕਿ ਟ੍ਰੈਫਿਕ ਸੈਲਫੀ ਪੁਆਇੰਟ ਬਣਾਇਆ ਗਿਆ ਹੈ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ।
ये जो Lohri मना रहे हैं, बहुत खुशी महसूस हो रही है। जवान भी बहुत खुश हैं, क्योंकि ये बड़ी दूर दूर से आए हैं और ये कई बार सोचते हैं कि बॉर्डर पे रह रह के बंदा परेशान हो जाता है, लेकिन ये आज बड़े खुश महसूस कर रहे हैं कि हम बॉर्डर पे अपनी Lohri मना रहे हैं, जैसे घर में मनाते हैं वैसे इधर मना रहे हैं। तो ये सारे जवान आज खुश हैं। इनके साथ इनके ऑफिसर भी हैं, इनके साथ इनकी महिला भी जो फौज में भर्ती है, वो भी इनके साथ बड़ा अच्छे प्यार से, मोहब्बत से खुशी मना रहे हैं। तो ये पूरे देशवासियों को एक मैसेज आता है कि हमारे भाई बॉर्डर पे अकेले नहीं हैं, हम लोग इनके साथ हैं और इनके साथ हम Lohri मना रहे हैं। तो इसी Lohri के साथ हम आज का दिन बड़ा खुशी का मनाया जा रहा है और ये मैसेज इनके घर तक भी पहुंचेगा, घर वाले परिवार देखेंगे, बच्चे देखेंगे और बड़े खुश होंगे। ये Lohri का त्योहार बड़ी खुशी से मना रहे हैं।
ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ ਹੈ, ਉਹ ਧੀਆਂ ਦੀ Lohri ਦਾ ਪ੍ਰੋਗਰਾਮ ਮਾਨਯੋਗ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਜੀ ਦੀ ਅਗਵਾਈ ਹੇਠ ਅਸੀਂ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਹੈਗਾ। ਸੋ ਇਹਦੇ ਅਧੀਨ ਅਸੀਂ ਜਿਹੜੀ ਹੈਗੀ ਨਵ ਜਨਮੀਆਂ ਜਿਹੜੀਆਂ ਬੱਚੀਆਂ ਹੈ, ਉਹਨਾਂ ਦੀ Lohri ਦਾ ਤਿਉਹਾਰ ਮਨਾ ਰਹੇ ਹਾਂ। ਉਹਨਾਂ ਨੂੰ ਜਿਹੜਾ ਆਪਣੇ ਵੱਲੋਂ ਬਲੈਂਕਟਸ ਅਤੇ ਜਿਹੜੀਆਂ ਕਿਟਸ ਹੈਗੀਆਂ ਨੇ, ਉਹ ਡਿਸਟ੍ਰੀਬਿਊਟ ਕੀਤੀਆਂ ਜਾ ਰਹੀਆਂ ਨੇ ਅਤੇ ਉਸ ਦੇ ਨਾਲ ਹੀ ਜਿਹੜੇ ਥੋੜੇ ਵੱਡੀਆਂ ਧੀਆਂ ਹੈਗੀਆਂ ਨੇ, ਉਹਨਾਂ ਦੇ ਲਈ ਅਸੀਂ ਜਿਹੜੀ ਟਰੈਕ ਸੂਟਸ ਜਿਹੜੇ ਹੈਗੇ ਡਿਸਟ੍ਰੀਬਿਊਟ ਕਰ ਰਹੇ ਹੈਗੇ। ਅਤੇ Lohri ਦਾ ਤਿਉਹਾਰ ਜਿਹੜਾ ਹੈਗਾ, ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਉਹਨਾਂ ਪੂਰਾ ਸਮੂਹ ਸਟਾਫ ਹੈਗਾ, ਉਹਨਾਂ ਵੱਲੋਂ ਪੂਰੇ ਸਟਾਫ ਵੱਲੋਂ ਜਿਹੜਾ ਹੈਗਾ ਇਹਨਾਂ ਬੱਚਿਆਂ ਦੇ ਨਾਲ ਮਿਲ ਕੇ ਮਨਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਇੱਕ ਅਸੀਂ ਜਿਹੜੀ ਪਹਿਲ ਸ਼ੁਰੂ ਕੀਤੀ ਹੈ ਕਿ ਇੱਕ ਕਾਊਂਟਰ ਜਿਹੜਾ ਹੈਗਾ ਅਸੀਂ ਲਗਾਇਆ ਹੈਗਾ ਤੇ ਜ਼ਿਲ੍ਹਾ ਪੱਧਰ ਤੇ, ਉਹਦੇ ਵਿੱਚ ਜਿਹੜੀ ਅਸੀਂ ਜੋ ਵੀ ਇੱਕ ਤਾਂ ਧੀਆਂ ਨੂੰ ਜਿਹੜਾ ਹੈਗਾ ਹੈ, ਜੋ ਪੜ੍ਹਾਉਣ ਦੇ ਲਈ, ਸਿੱਖਿਆ ਦੇ ਲਈ ਜਿਹੜੀ ਹੈਗੀ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਦੇ ਅਧੀਨ ਉਹਨਾਂ ਨੂੰ ਅਵੇਅਰ ਕਰਨਾ ਹੈ ਤੇ ਨਾਲ ਹੀ ਜਿਹੜਾ ਹੈਗਾ ਉਹਨਾਂ ਨੂੰ ਇੱਕ ਫ੍ਰੀ ਚਾਹ ਦਾ ਲੰਗਰ, ਜਿਹੜਾ ਵੀ ਸਾਡੇ ਕੋਲ ਕੋਈ ਪਬਲਿਕ ਦਾ ਨੁਮਾਇੰਦਾ ਆਉਂਦਾ ਹੈਗਾ, ਉੱਥੇ ਬੈਠੇਗਾ ਤੇ ਉੱਥੇ ਚਾਹ ਪੀਏਗਾ ਤੇ ਉਹਨਾਂ ਨੂੰ ਜਿਹੜਾ ਹੈਗਾ ਉਸ ਦੇ ਨਾਲ ਅਵੇਅਰਨੈਸ ਮਿਲੇਗੀ।
ਜੀ, ਅੱਜ ਅਸੀਂ ਸਾਰਿਆਂ ਨੇ ਡੀਸੀ ਕੰਪਲੈਕਸ ਵਿੱਚ ਇੱਕ ਪਰਿਵਾਰ ਦੀ ਤਰ੍ਹਾਂ Lohri ਮਨਾਈ ਹੈ ਤੇ ਮੈਂ ਸਾਰੇ ਫਤਿਹਗੜ੍ਹ ਸਾਹਿਬ ਦੇ ਵਾਸੀਆਂ ਨੂੰ ਵੀ ਡੀਸੀ ਕੰਪਲੈਕਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ Lohri ਦੀਆਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਤੇ ਇਹ ਪਰਮਾਤਮਾ ਅੱਗੇ ਬੇਨਤੀ ਕਰਦੀ ਹਾਂ, ਅਰਦਾਸ ਕਰਦੀ ਹਾਂ ਕਿ ਸਾਰਿਆਂ ਲਈ ਜਿਹੜਾ ਹੁਣ ਆਉਣ ਵਾਲਾ ਸਮੇਂ ਹੈ, ਉਹ ਖੁਸ਼ੀਆਂ ਖੇੜਿਆਂ ਭਰਿਆ ਹੋਏ। Because Lohri ਦਾ ਮਤਲਬ ਹੀ ਇਹ ਹੈ ਕਿ ਅਸੀਂ ਸਾਰੇ ਮਿਲ ਕੇ ਖੁਸ਼ੀਆਂ ਆਪਸ ਵਿੱਚ ਵੰਡਦੇ ਹਾਂ ਤੇ ਅੱਜ ਅਸੀਂ ਇਹੀ ਕੀਤਾ।